ਇਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਤਾਂ ਨਹੀਂ ਦੱਸ ਪਾਊਂਗਾ ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ 'ਚ ਨਹੀਂ ਗਾ। ਪਾਰਟੀ ਹਾਈ ਕਮਾਂਡ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, ਅਮਨ ਅਰੋੜਾ ਜੀ ਔਰ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਇਹ ਡਿਸਾਈਡ ਕੀਤਾ। ਪਰ ਮੇਰਾ ਮੰਨਣਾ ਇਹ ਹੈ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਹੈ, ਮੇਰਾ ਮੰਨਣਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਹੈ, ਆਪਣੀ ਪਾਰਟੀ ਦੇ ਵਿੱਚ ਰਹਿੰਦਿਆਂ ਆਪਣੀ ਪਾਰਟੀ ਦੇ ਜਿਹੜੇ ਅਸੂਲ ਨੇ, ਜਿਹੜੇ ਕਾਇਦਾ ਕਾਨੂੰਨ ਨੇ, ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ। ਜੇ ਆਪਾਂ ਉਹਨੂੰ ਫਾਲੋ ਨਹੀਂ ਕਰਦੇ, ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ, ਨਾ ਕਿ ਪਾਰਟੀ ਦੇ ਸਾਡੇ ਅਨੁਸਾਰ ਚੱਲਣਾ। ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ, ਜਿਹਦੇ ਕਰਕੇ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ।
ਲੱਗਦਾ ਕਿ ਰੂਲ ਫੋਲੋ ਨਹੀਂ ਕੀਤੇ ਗਏ ਜਾਂ
ਨਹੀਂ ਨਹੀਂ ਤਾਂ ਹੀ ਹੋਈ ਆ। ਹੋਰ ਤੇ ਕੁਛ ਮਤਲਬ ਦੇਖੋ ਨਾ, ਮੈਂ ਹੋਰ ਤੇ ਕੁਛ ਕਹਿ ਨਹੀਂ ਸਕਦਾ।
ਪਰ ਉਹ ਕਹਿੰਦੇ ਮੈਂ ਤੇ ਸੱਚ ਬੋਲ ਰਿਹਾ ਸੀ, ਮੇਰੇ ਸੱਚ ਨੂੰ ਦਬਾਇਆ ਗਿਆ।
ਕੋਈ ਗੱਲ ਨਹੀਂ, ਸੱਚ ਕੋਈ ਨਹੀਂ ਦਬਾ ਸਕਦਾ ਸੱਚ ਨੂੰ। ਤੁਸੀਂ ਸੱਚ ਬੋਲਣਾ, ਇੰਡੀਪੈਂਡੈਂਟ ਆਪਣਾ ਬੋਲੋ, ਪਰ ਪਾਰਟੀ ਦੀਆਂ ਜਿਹੜੀਆਂ ਪੋਜੀਸ਼ਨਾਂ, ਪਾਰਟੀ ਦੀ ਜਿਹੜੀ ਲਾਈਨ ਹੈ, ਤੁਹਾਨੂੰ ਪਾਰਟੀ ਦੀ ਲਾਈਨ, ਪਾਰਟੀ ਦੀ ਪੋਜੀਸ਼ਨ ਜਿਹੜੀ ਉਹਨੂੰ ਫਾਲੋ ਕਰਨਾ ਪਊ।
ਪਰ ਉਹ ਕਹਿੰਦੇ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਵੀ ਜਿਹੜਾ ਹੈ ਤ- ਤੰਗ ਕੀਤਾ ਗਿਆ ਬਿਕਰਮ ਮਜੀਠੀਆ ਨੂੰ। ਪੋਸਟ ਪਾਈ ਗਈ ਸੀ, ਪੋਸਟ ਪਾਈ।
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਉਹਨਾਂ ਨੂੰ, ਜਿਹੜੇ ਬੰਦਿਆਂ ਨੇ ਯਾਰ ਪੰਜਾਬ ਬਰਬਾਦ ਕਰਤਾ, ਜਿਨ੍ਹਾਂ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ ਪੰਜ ਸੌ ਚਾਲੀ ਕਰੋੜ ਦਾ ਹੋਇਆ, ਸਭ ਤੋਂ ਵੱਡਾ ਜਿਹੜਾ ਸਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੀਰੀਅਡ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਾ ਸੀ, ਦਸ ਸਾਲ ਅਕਾਲੀ ਬੀਜੇਪੀ ਸਰਕਾਰ ਦਾ, ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨਿਟ ਮਿਨਿਸਟਰ ਸਨ, ਉਸ ਟਾਈਮ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਨੁਕਸਾਨ ਹੋ ਗਿਆ।
ਹੂੰ
ਦੇਖੋ, ਜਿਹੜੀਆਂ ਮੌਤਾਂ ਹੋਈਆਂ, ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤਾਂ ਮਰ ਗਏ, ਪਰ ਸਾਡਾ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਚੋਂ ਕਿੱਦਾਂ ਕੱਢਿਆ। ਲੋਕਾਂ ਨੇ ਵਿਚਾਰਿਆਂ ਨੇ ਜ਼ਮੀਨਾਂ ਗਹਿਣੇ ਪਾ ਕੇ, ਪਲਾਟ ਵੇਚ ਕੇ, ਕਰਜ਼ੇ ਚੁੱਕ ਕੇ, ਡਰਦਿਆਂ ਕਿ ਸਾਡੇ ਬੱਚੇ ਨਸ਼ੇ ਦੇ ਨਾਲ ਲੱਗ ਜਾਣ, ਉਹਨਾਂ ਨੇ ਸਰ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ 'ਚ, ਕਿਸੇ ਨੇ ਅਮਰੀਕਾ 'ਚ, ਕਿਸੇ ਨੇ ਨਿਊਜ਼ੀਲੈਂਡ, ਆਸਟ੍ਰੇਲੀਆ 'ਚ, ਸਾਡਾ ਪੰਜਾਬ ਜਿਹੜਾ ਉਹ ਉਹ ਖਾਲੀ ਕਰ।
ਪਰ ਉਹ ਉਹਦਾ ਉਹਦਾ ਉਹਦੇ ਉਹਦਾ ਰੀਜ਼ਨ
ਸੁਣੋ ਸੁਣੋ ਸਰ, ਸੁਣੋ ਸੁਣੋ। ਔਰ ਕਿੰਨਾ ਜਿਹੜੀਆਂ ਸਾਡੀਆਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ, ਕਾਲਜ ਜਿਹੜੇ ਸੀਗੇ, ਅਰਬਾਂ ਖਰਬਾਂ ਰੁਪਈਆ ਪੰਜਾਬ ਚੋਂ ਲੈ ਗਏ। ਸਾਨੂੰ ਸਰ ਨਿਚੋੜਤਾ, ਸਾਡੇ ਕੁਝ ਮਰ ਗਏ, ਕੁਛ ਡਰ ਗਏ, ਜਹਾਜ਼ਾਂ ਤੇ ਚੜ੍ਹ ਗਏ, ਉਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਚੜ੍ਹ ਗਏ ਜਿਨ੍ਹਾਂ ਨੇ ਇਹ ਕੰਮ। ਦੋ ਵਾਰ ਸਾਡੇ ਸਾਹਮਣੇ ਦੋ ਵਾਰ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ। ਇੱਕ ਉਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਦੇ ਵਿੱਚ ਨਵਾਂ ਨਵਾਂ ਜਦੋਂ ਅੱਤਵਾਦ ਸ਼ੁਰੂ ਹੋਇਆ, ਜਦੋਂ ਖਾੜਕੂ ਲਹਿਰ ਸ਼ੁਰੂ ਹੋਈ, ਉਸ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ, ਕੁਝ ਲੋਕ ਆਪ ਜਿਹੜੇ ਜਹਾਜ਼ਾਂ ਤੇ ਚੜ੍ਹ ਕੇ ਚਲੇ ਗਏ। ਸੋ ਜਿਹੜਾ ਸਰ ਪੰਜਾਬ ਦਾ ਨੁਕਸਾਨ ਹੈ, ਇਹਦੀ ਪੂਰਤੀ ਕਿੰਨੇ ਕਰ? ਇਹ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ, ਇਹ ਨੁਕਸਾਨ ਜਿਹੜਾ ਸਾਡੀ, ਇਹ ਬਹੁਤ ਵੱਡਾ ਨੁਕਸਾਨ। ਸੋ ਇਸ ਕਰਕੇ ਮਜੀਠੀਏ ਨੂੰ ਕੀ ਕੀਤਾ, ਕੀ ਨਹੀਂ ਕੀਤਾ, ਸਵਾਲ ਇਹਦੇ ਹੈ। ਸਵਾਲ ਸਰ ਉਹ ਆ ਜਿਹੜਾ ਹਜ਼ਾਰਾਂ ਨੌਜਵਾਨ ਪੰਜਾਬ 'ਚ ਮਰ ਗਏ, ਜਿਹੜੇ ਪੰਜ ਸੌ ਚਾਲੀ ਮਤਲਬ ਕਰੋੜ ਦਾ ਮਸਲਾ ਹੈ। ਅੱਜ ਤਾਂ ਮਤਲਬ ਸਾਡੇ ਸਾਬਕਾ ਵਿਧਾਇਕ ਬੋਨੀ ਜੀ ਨੇ ਵੀ ਕਿਹਾ ਕਿ ਛੇ ਹਜ਼ਾਰ ਕਰੋੜ ਦਾ ਜਿਹੜਾ ਇਹ ਡਰੱਗ ਮਨੀ ਦਾ ਕੇਸ ਹੈ। ਸਰ ਸਾਰਾ ਪੰਜਾਬ ਹੀ ਨਿਚੋੜਦਾ ਯਾਰ।
ਅੱਛਾ, ਉਹ ਇਹ ਸੁਖਬੀਰ ਬਾਦਲ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ Aam Aadmi Party ਨੇ।
ਸਰ ਵੇਖੋ, ਸੁਖਬੀਰ ਬਾਦਲ ਹੋਣੀ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ। ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਯੋਗ ਕੋਰਟ ਕਚਹਿਰੀਆਂ, ਮਾਨਯੋਗ ਜੱਜ ਨੇ, ਮਾਨਯੋਗ ਵਕੀਲ ਨੇ, ਜਿਹੜੇ ਕੋਰਟਾਂ 'ਚ ਕੇਸ ਲੜਦੇ ਆ, ਸਰ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾਧਿਆ ਜੀ, ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ ਸੌ ਦੀ ਪੰਜ ਸੌ ਪਰਸੈਂਟ ਬਿਕਰਮਜੀਤ ਮਜੀਠੀਆ ਦੋਸ਼ੀ ਹੈ। ਈਡੀ ਦੇ ਜਿਹੜੇ ਮੁਖੀ ਸੀਗੇ ਨਿਰੰਜਨ ਸਿੰਘ ਹੋਣੀ, ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ ਸੌ ਪਰਸੈਂਟ ਉਹ ਦੋਸ਼ੀ ਸੀਗੇ। ਸਮਝਦੇ ਕਿ ਨਹੀਂ ਗੱਲ? ਔਰ ਕੋਰਟ ਨੇ ਪਹਿਲੇ ਹੀ ਦਿਨ ਜਿੱਦਣ ਸਾਰੇ ਪੇਪਰ ਵੇਖੇ ਤੇ ਸੱਤ ਦਿਨ ਦਾ ਜਿਹੜਾ ਉਹਨਾਂ ਦਾ ਰਿਮਾਂਡ ਜਿਹੜਾ ਦਿੱਤਾ। ਜੇ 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 ਉਹਦੇ ਵਿੱਚ ਕੋਈ ਝੂਠ ਵਾਲੀ ਗੱਲ ਹੁੰਦੀ, ਜੇ ਉਹਦੇ ਵਿੱਚ ਕੋਈ ਏਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਰਿਮਾਂਡ ਵੀ ਨਹੀਂ ਮਿਲਣਾ। ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਹੋਣੀ ਇਹ ਦੱਸਣ ਕਿ ਸੱਤ ਤੋਂ ਸਤਾਰਾਂ ਤੱਕ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ। ਇਹਨਾਂ ਦਾ ਰਾਜ ਹੀ ਕਿਹਦਾ ਰਾਜ ਸੀਗਾ? ਉਹ ਦੱਸ ਸਕਦੇ ਸੁਖਬੀਰ ਹੋਣੀ ਕਿ ਜਦੋਂ ਭੋਲੇ ਨੇ, ਜਗਦੀਸ਼ ਭੋਲੇ ਨੇ, ਸਮਗਲਰ ਨੇ, ਜਦੋਂ ਸਰ ਮੋਹਾਲੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ, ਲਿਖਤੀ ਬਿਆਨ ਦਿੱਤਾ ਕਿ ਨਹੀਂ? ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ? ਇੱਕ ਕੈਬਨਿਟ ਮਿਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ, ਉਹ ਵੀ ਕੋਰਟ ਦੇ ਵਿੱਚ, ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ। ਈਡੀ ਜਾਂਚ ਕਰਨ ਲੱਗੀ ਤਾਂ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ। ਸੋ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ। ਅਸੀਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਸਾਡੀ ਉਹ ਮੁਹਿੰਮ ਹੈ। ਇਸ ਮੁਹਿੰਮ ਦੇ ਵਿੱਚ ਜਿਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ, ਜਿਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ 'ਚ ਧੱਕਿਆ, ਉਹ ਵੱਡਾ ਆ, ਛੋਟਾ ਆ, ਉਹ ਕੀ ਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ।